ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਹੈਲਦੀ ਸਪਰਾਊਟ ਸੈਲਡ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਸੈਲਡ ਖਾਣ ਵਿੱਚ ਟੇਸਟੀ ਤਾਂ ਹੈ ਹੀ, ਨਾਲ ਹੀ ਇਸ ਦੇ ਬਹੁਤ ਹੀ ਬੈਨੀਫਿਟ ਵੀ ਨੇ। ਚਲੋ ਫਿਰ ਆਪਾਂ ਬਿਨਾਂ ਦੇਰੀ ਤੋਂ ਸੈਲਡ ਬਣਾਉਣਾ ਸ਼ੁਰੂ ਕਰੀਏ ਜੀ।
ਹੈਲਦੀ ਸਪਰਾਊਟ ਸੈਲਡ ਬਣਾਉਣ ਲਈ ਮੈਂ ਸਾਬਤ ਮੂੰਗੀ ਦੀ ਦਾਲ ਲਈ ਹੈ ਥੋੜ੍ਹੀ ਜਿਹੀ ਤੇ ਥੋੜ੍ਹੇ ਜਿਹੇ ਕਾਲੇ ਛੋਲੇ ਲਏ ਨੇ। ਛੋਲੇ ਤੇ ਦਾਲ ਨੂੰ ਆਪਾਂ ਸਪਰਾਊਟ ਮੇਕਰ 'ਚ ਪਾ ਲੈਂਦੇ ਹਾਂ ਤੇ ਜਿੱਥੇ ਤੱਕ ਇਹ ਲਾਈਨ ਹੈ ਇੱਥੇ ਤੱਕ ਆਪਾਂ ਪਾਣੀ ਪਾ ਲੈਣਾ। ਪਹਿਲਾਂ ਦੋ ਤਿੰਨ ਵਾਰ ਵਾਸ਼ ਕਰ ਲੈਣਾ, ਫਿਰ ਇੱਥੇ ਤੱਕ ਆਪਾਂ ਪਾਣੀ ਪਾ ਕੇ ਰੱਖ ਦੇਣਾ। ਜੇ ਤੁਹਾਡੇ ਕੋਲ ਸਪਰਾਊਟ ਮੇਕਰ ਹੋਇਆ ਤਾਂ ਤੁਸੀਂ ਸਪਰਾਊਟ ਇਸੇ ਤਰ੍ਹਾਂ ਬਣਾ ਲੈਣਾ। ਜੇ ਤੁਹਾਡੇ ਕੋਲ ਸਪਰਾਊਟ ਮੇਕਰ ਨਾ ਹੋਇਆ ਤਾਂ ਤੁਸੀਂ ਰਾਤ ਭਰ ਦੋਨੋਂ ਚੀਜ਼ਾਂ ਨੂੰ ਭਿਉਂ ਕੇ ਰੱਖ ਦਿਓ ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਕ ਸੂਤੀ ਕੱਪੜੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਪਾ ਲੈਣਾ ਤੇ ਟੂਟੀ ਤੇ ਟੰਗ ਦਿਓ ਤੁਸੀਂ ਤੇ ਥੋੜ੍ਹਾ ਥੋੜ੍ਹਾ ਉਹਨੂੰ ਗਿੱਲਾ ਰੱਖਣਾ। ਉਹਨੂੰ ਚੌਵੀ ਘੰਟੇ ਵਿੱਚ ਇਹ ਸਪਰਾਊਟ ਬਣ ਕੇ ਤਿਆਰ ਹੋ ਜਾਂਦੇ ਨੇ। ਪਰ ਜਿਹੜਾ ਸਪਰਾਊਟ ਮੇਕਰ ਹੈ ਇਹਦੇ ਵਿੱਚ ਜਿਵੇਂ ਆਪਾਂ ਬਾਰਾਂ ਘੰਟੇ ਰਾਤ ਨੂੰ ਦਾਲ ਤੇ ਚਨੇ ਭਿਉਂਦੇ ਹਾਂ ਤੇ ਬਾਰਾਂ ਘੰਟੇ ਵੀ ਬਾਅਦ ਫਿਰ ਇਹ ਜਦੋਂ ਆਪਾਂ ਬਾਰਾਂ ਘੰਟੇ ਬਾਅਦ ਸਪਰਾਊਟ ਬਣ ਕੇ ਤਿਆਰ ਹੋ ਜਾਂਦੇ ਨੇ। ਜਿਵੇਂ ਉਹਨੂੰ ਜ਼ਿਆਦਾ ਟਾਈਮ ਲੱਗਦਾ, ਪਰ ਸਪਰਾਊਟ ਮੇਕਰ 'ਚ ਬਹੁਤ ਜਲਦੀ ਪ੍ਰੋਸੈਸ ਹੋ ਜਾਂਦਾ ਇਹ। ਹੁਣ ਆਪਾਂ ਇਹਦੇ ਨੂੰ ਚੰਗੀ ਤਰ੍ਹਾਂ ਧੋ ਕੇ ਦੋਨਾਂ ਚੀਜ਼ਾਂ ਨੂੰ ਦੋ ਤਿੰਨ ਪਾਣੀ 'ਚ ਫਿਰ ਆਪਾਂ ਪਾਣੀ ਪਾ ਕੇ ਰੱਖ ਦਿੰਦੇ ਹਾਂ ਓਵਰਨਾਈਟ ਲਈ। ਰਾਤ ਭਰ ਸੋਕ ਕਰਨ ਤੋਂ ਬਾਅਦ ਪਾਣੀ 'ਚ ਦੇਖੋ ਹੁਣ ਦੋਨੋਂ ਚੀਜ਼ਾਂ ਆਪਣੀਆਂ ਫੁੱਲ ਗਈਆਂ, ਦਾਲ ਤੇ ਚਨੇ ਦੋਨੋਂ ਫੁੱਲ ਕੇ ਤਿਆਰ ਹੋ ਗਏ। ਹੁਣ ਆਪਾਂ ਇਹਦਾ ਸਾਰਾ ਪਾਣੀ ਕੱਢ ਦੇਣਾ। ਇਹਦੇ ਉੱਪਰ ਇਸ ਤਰ੍ਹਾਂ ਛੋਟੇ ਛੋਟੇ ਸੁਰਾਖ ਬਣੇ ਹੋਏ ਨੇ, ਇਹਨੂੰ ਦੁਬਾਰਾ ਦੁਬਾਰਾ ਢੱਕਣ ਖੋਲ੍ਹਣ ਦੀ ਵੀ ਲੋੜ ਨਹੀਂ ਪੈਂਦੀ, ਬਸ ਟੇਢਾ ਕਰੋ। ਪਾਣੀ ਵੀ ਆਪਾਂ ਇੱਥੋਂ ਪਾ ਸਕਦੇ ਹਾਂ ਤੇ ਕੱਢ ਵੀ ਇੱਥੋਂ ਹੀ ਸਕਦੇ ਹਾਂ। ਓਵਰਨਾਈਟ ਰੱਖਣ ਤੋਂ ਬਾਅਦ ਦੇਖੋ ਆਪਣੇ ਸਪਰਾਊਟ ਬਣ ਕੇ ਤਿਆਰ ਹੋ ਗਏ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਆਪਾਂ ਡੋਂਗੇ 'ਚ ਕੱਢ ਲੈਂਦੇ ਹਾਂ ਇਹਨਾਂ ਨੂੰ। ਸਪਰਾਊਟ ਆਪਣੇ ਬਣ ਕੇ ਤਿਆਰ ਨੇ। ਹੁਣ ਆਪਾਂ ਸੈਲਡ ਬਣਾਉਂਦੇ ਹਾਂ। ਮੈਂ ਛੋਟੀ ਜਿਹੀ ਗਾਜਰ ਲਈ ਸੀ ਜਿਹਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਤੇ ਥੋੜ੍ਹੀ ਜਿਹੀ ਪੱਤਾ ਗੋਭੀ ਲਈ ਹੈ ਕੱਦੂਕਸ ਕੀਤੀ ਹੋਈ, ਇੱਕ ਛੋਟੇ ਆਕਾਰ ਦਾ ਖੀਰਾ ਛੋਟਾ ਛੋਟਾ ਕੱਟਿਆ ਹੋਇਆ, ਛੋਟੇ ਆਕਾਰ ਦਾ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ, ਇੱਕ ਟਮਾਟਰ ਬਰੀਕ ਬਰੀਕ ਕੱਟਿਆ ਹੋਇਆ ਤੇ ਸੈਲਡ ਨੂੰ ਸਪਾਈਸੀ ਬਣਾਉਣ ਲਈ ਦੋ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ।
ਮੈਂ ਸਬਜ਼ੀਆਂ ਜਿਹੜੀਆਂ ਮੈਨੂੰ ਪਸੰਦ ਨੇ ਮੈਂ ਉਹ ਪਾਈਆਂ ਨੇ। ਤੁਹਾਨੂੰ ਜਿਹੜੀ ਹੋਰ ਸਬਜ਼ੀ ਪਸੰਦ ਹੋਈ, ਤੁਸੀਂ ਕੋਈ ਵੀ ਸਬਜ਼ੀ ਇਹ 'ਚ ਪਾ ਸਕਦੇ ਹੋ, ਕੋਈ ਵੀ ਫਰੂਟ ਪਾ ਸਕਦੇ ਹੋ ਜਾਂ ਕੋਈ ਵੀ ਡਰਾਈ ਫਰੂਟ ਕੋਈ ਪਾਉਣਾ ਹੋਇਆ, ਨਟਸ ਵਗੈਰਾ ਕੋਈ ਵੀ ਪਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਿਆ। ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਚਮਚੇ ਨਾਲ। ਇਹ ਸੈਲਡ ਹਰ ਇੱਕ ਬੰਦੇ ਲਈ ਤਾਂ ਹੈਲਦੀ ਹੈ ਹੀ, ਜਿਸ ਬੰਦੇ ਨੂੰ ਡਾਇਬੀਟੀਜ਼ ਹੈ ਜਾਂ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਉਹ ਸਾਰਿਆਂ ਸਾਰਿਆਂ ਲਈ ਇਹ ਬਹੁਤ ਹੀ ਵਧੀਆ ਹੈ। ਕਿਉਂਕਿ ਇੱਕ ਤਾਂ ਇਹਨੂੰ ਆਪਾਂ ਸਵੇਰੇ ਮਾਰਨਿੰਗ ਟਾਈਮ ਜਦੋਂ ਆਪਾਂ ਸਵੇਰੇ ਫਰੈਸ਼ ਹੁੰਦੇ ਹਾਂ, ਤਾਂ ਜਦੋਂ ਜੇ ਆਪਾਂ ਇੱਕ ਕੌਲੀ ਖਾ ਲਈਏ ਤਾਂ ਦੁਪਹਿਰ ਤੱਕ ਆਪਣਾ ਪੇਟ ਭਰਿਆ ਰਹਿੰਦਾ। ਜਾਂ ਇਹਨੂੰ ਆਪਾਂ ਸ਼ਾਮ ਨੂੰ ਵੀ ਇਸ ਟਾਈਮ ਸ਼ਾਮ ਨੂੰ ਵੀ ਖਾ ਸਕਦੇ ਹਾਂ, ਜਦੋਂ ਆਪਾਂ ਨੂੰ ਥੋੜ੍ਹੀ ਜਿਹੀ ਭੁੱਖ ਲੱਗੀ ਹੁੰਦੀ ਹੈ। ਇਹਦੇ ਵਿੱਚ ਆਪਾਂ ਮਸਾਲੇ ਐਡ ਕਰਦੇ ਹਾਂ ਸਲਾਦ ਵਿੱਚ। ਵਨ ਫੋਰਥ ਚਮਚਾ ਆਪਾਂ ਕਾਲੀਆਂ ਮਿਰਚਾਂ ਤਾਜ਼ੀ ਤਾਜ਼ੀਆਂ ਮੈਂ ਰੋਸਟ ਕਰਕੇ ਕੁੱਟੀਆਂ ਨੇ। ਇਹਨੂੰ ਬਾਜ਼ਾਰ ਵਾਲਾ ਪਾਊਡਰ ਬਿਲਕੁਲ ਨਹੀਂ ਪਾਉਣਾ। ਪਹਿਲਾਂ ਮਿਰਚਾਂ ਨੂੰ ਤੁਸੀਂ ਹਲਕਾ ਜਿਹਾ ਰੋਸਟ ਕਰ ਲਿਓ, ਫਿਰ ਉਹਨੂੰ ਦਰਦਰਾ ਜਿਹਾ ਕੁੱਟਿਓ, ਉਹ ਸਲਾਦ 'ਚ ਜ਼ਿਆਦਾ ਟੇਸਟੀ ਲੱਗਦੀ ਹੈ ਮਿਰਚਾਂ। ਵਨ ਫੋਰਥ ਚਮਚਾ ਆਪਾਂ ਕਾਲਾ ਨਮਕ ਪਾਵਾਂਗੇ, ਇਹਦੇ ਨਾਲ ਸਲਾਦ ਦਾ ਫਲੇਵਰ ਬਹੁਤ ਹੀ ਵਧੀਆ ਆ ਜਾਂਦਾ। ਵਨ ਫੋਰਥ ਚਮਚਾ ਆਪਾਂ ਸਫੇਦ ਨਮਕ ਲਵਾਂਗੇ। ਤੁਸੀਂ ਨਮਕ ਆਪਣੇ ਅਕੋਰਡਿੰਗ ਜਿੰਨਾ ਘੱਟ ਵੱਧ ਕਰਨਾ ਹੋਇਆ ਕਰ ਲਿਓ, ਜਿੰਨਾ ਤੁਹਾਨੂੰ ਟੇਸਟੀ ਲੱਗਦਾ। ਦੋ ਚਮਚ ਆਪਾਂ ਓਲਿਵ ਆਇਲ ਦੇ ਪਾਵਾਂਗੇ। ਜੇ ਤੁਸੀਂ ਓਲਿਵ ਆਇਲ ਪਾਉਣਾ ਹੋਇਆ ਤਾਂ ਪਾ ਦਿਓ, ਨਹੀਂ ਸਕਿਪ ਵੀ ਕਰ ਸਕਦੇ ਹੋ। ਲਾਸਟ ਵਿੱਚ ਆਪਾਂ ਇੱਕ ਨਿੰਬੂ ਦਾ ਰਸ ਪਾਵਾਂਗੇ। ਇਹਨਾਂ ਸਲਾਦ ਦਾ ਫਲੇਵਰ ਹੋਰ ਵੀ ਬਹੁਤ ਵਧੀਆ ਹੋ ਜਾਂਦਾ। ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ।
ਆਪਣਾ ਹੈਲਦੀ ਸੈਲਡ ਬਣ ਕੇ ਤਿਆਰ ਹੈ। ਤੁਸੀਂ ਇਸੇ ਤਰੀਕੇ ਨਾਲ ਸੈਲਡ ਬਣਾਇਓ। ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਜਲਦੀ ਫਿਰ ਮਿਲਾਂਗੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।